chandigarh ਦੇ ਸੈਕਟਰ 39 ਪੁਲਿਸ ਵੱਲੋਂ ਵੱਡੀ ਕਾਰਵਾਈ ਕਰੀ ਗਈ ਹੈ। ਦੇਖ ਸਕਦੇ ਹੋ, ਦੋ ਮਾਮਲੇ 'ਚ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਅਵੈਧ ਅਸਲੇ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਇੱਕ ਨੂੰ ਡਰੱਗਸ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਹੈ। ਦੇਖ ਸਕਦੇ ਹੋ, ਦੋ ਮਾਮਲਿਆਂ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ ਸੈਕਟਰ 39 ਥਾਣਾ ਪੁਲਿਸ ਵੱਲੋਂ। ਇੱਕ ਬੰਦੇ ਨੂੰ ਡਰੱਗਸ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਹੈ chandigarh ਦੇ 38 ਤੋਂ, ਤੇ ਦੂਜਾ ਜਿਹੜਾ ਮੁੰਡਾ ਹੈ 10ਵੀਂ ਦਾ ਛਾਤਰ ਦੱਸਿਆ ਰਿਹਾ, ਜਿਹਨੂੰ ਅਵੈਧ ਅਸਲੇ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਦੇਸੀ ਕੱਟਾ ਤੇ ਜਿੰਦਾ ਕਾਰਤੂਸ ਬਰਾਮਦ ਹੋ ਚੁੱਕਿਆ। ਲੋਡਿੰਗ ਪਿਸਟਲ ਸੀ ਇਹਦੇ ਕੋਲ। ਦੇਖ ਸਕਦੇ ਹੋ, ਦੂਜੇ ਮਾਮਲੇ 'ਚ ਡਰੱਗਸ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਗਿਆ। ਦੇਖ ਸਕਦੇ ਹੋ, ਇਸ ਵਕਤ ਦੀ ਤਸਵੀਰਾਂ ਸੈਕਟਰ 39 ਤੋਂ ਹੈ। 39 ਥਾਣਾ ਪੁਲਿਸ ਮੌਕੇ ਤੇ। ਸਰ, ਇਹ ਦੋ ਮਾਮਲੇ 'ਚ ਕਿਹੜੀ ਗ੍ਰਿਫਤਾਰੀ ਹੋਈ ਜੀ?
ਮੈਨੂੰ ਇਹ ਕੀ ਕਰਿਆ ਮਤਲਬ।
ਤੁਸੀਂ ਕਿਹੜੇ ਮਾਮਲੇ 'ਚ ਕੀਤੀ ਹੈ ਜੀ?
NDPS।
NDPS. Sir, ਕਿੰਨਾ ਸਮਾਨ ਬਰਾਮਦ ਹੋਇਆ, ਕੀ ਕੁਛ ਹੋਇਆ?
690 ਹੈ ਇਹਦੇ ਕੋਲ, 6 ਗ੍ਰਾਮ।
ਕੀ ਮਿਲਿਆ ਜੀ?
ਸਮੈਕ ਹੈ।
ਸਮੈਕ। ਤੇ ਕੁਝ ਨਾਮ ਦੀ ਪਹਿਚਾਣ ਹੋਈ ਹੈ, ਕਿਸ ਨਾਮ ਤੋਂ ਹੋਈ ਹੈ ਜੀ?
ਵਿਨੈ ਸ਼ਰਮਾ।
ਵਿਨੈ ਸ਼ਰਮਾ ਕਿੱਥੇ ਦੇ ਰਹਿਣ ਵਾਲਾ ਜੀ?
ਹਾਊਸ ਨੰਬਰ 25 38 25 68/2 ਸੈਕਟਰ 38।
ਤੇ ਸਰ, ਇਹਦੇ ਕੋਈ ਪਹਿਲੇ ਵੀ ਅਪਰਾਧਿਕ ਮਾਮਲੇ ਹੈਗੇ ਆ?
ਪਹਿਲੇ ਵੀ ਹੈਗੇ ਨੇ।
ਹੈਗੇ ਜੀ। ਇਹਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਇਧਰੋਂ ਹੋਈ ਹੈ 38 ਤੋਂ, ਸਟਾਪੇਜ ਦੇ ਨਾਲ।
ਠੀਕ ਹੈ ਜੀ। ਸਰ, ਇਹ ਦੂਜਾ ਜਿਹੜਾ ਮਾਮਲਾ, ਇੱਕ ਮੁੰਡੇ ਨੂੰ ਹੋਰ ਲੈ ਕੇ ਗਏ ਆ ਅਵੈਧ ਅਸਲੇ ਵਾਲਾ।
ਉਹ ਮੈਨੂੰ ਪਤਾ ਲੱਗਿਆ, ਉਹ ਦੂਜੇ ਥਾਣੇਦਾਰ ਨੇ ਫੜਿਆ, ਉਹ 38 ਏ ਤੋਂ ਫੜਿਆ।
ਅੱਛਾ ਜੀ। ਸਰ, ਉਹਦੇ ਕੋਲ ਤਾਂ ਕਿਹੜੀ ਪਿਸਟਲ ਬਰਾਮਦ ਹੋਈ ਹੈ, ਦੱਸ ਸਕਦੇ ਹੋ?
ਦੇਸੀ ਹੈ, 315 ਬੋਰ।
हाँ, 315 ਬੋਰ ਕੱਟਾ है।
ਹਾਂਜੀ।
315 ਬੋਰ ਕੱਟਾ।
ਤੇ ਜਿੰਦਾ ਕਾਰਤੂਸ ਵੀ ਹੈ?
एक जिंदा कारतूस लोड था।
ਲੋਡ ਥਾ ਉਸਮੇਂ।
ਸਰ, ਉਹਦਾ ਨਾਮ ਪਤਾ ਲੱਗਿਆ ਜੀ ਕੁਛ?
ਜਤਿਨ।
उसका ਨਾਮ ਹੈ ਜਤਿਨ।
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 ਇਹ ਸਰ ਕਿੱਥੇ ਰਹਿਣ ਵਾਲਾ ਹੈ?
ये 38 ए का है।
38 ਏ ਕਾ।
हाँ, ਸਾਂਸੀ ਮੁਹੱਲੇ।
ਦੇਖ ਸਕਦੇ ਹੋ, ਦੋ ਮਾਮਲਿਆਂ 'ਚ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਇੱਕ ਜਤਿਨ ਨਾਮ ਦੇ ਮੁੰਡੇ ਨੂੰ ਅਵੈਧ ਅਸਲੇ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਦੂਜੇ ਮਾਮਲੇ ਦੇ ਵਿੱਚ, ਚਿੱਟੇ ਦੇ ਮਾਮਲੇ ਦੇ ਵਿੱਚ ਇੱਕ ਮੁੰਡੇ ਦੀ ਹੋਰ ਗ੍ਰਿਫਤਾਰੀ ਹੋਈ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇ ਰਹੀ 39 ਥਾਣਾ ਪੁਲਿਸ ਵੱਡੀ ਕਾਰਵਾਈ ਕਰਦੇ ਹੋਏ ਦੋ ਮਾਮਲਿਆਂ ਦੇ ਵਿੱਚ ਵੱਡੀ ਸਫਲਤਾ। ਸਿੱਧੇ ਤਸਵੀਰਾਂ ਸੈਕਟਰ 38 ਤੋਂ ਹੈ, ਜਿੱਥੇ 39 ਥਾਣਾ ਪੁਲਿਸ ਵੱਲੋਂ ਦੋ ਮਾਮਲਿਆਂ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਨੂੰ ਡਰੱਗਸ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਦੂਜੇ ਨੂੰ ਅਵੈਧ ਅਸਲੇ ਅਤੇ ਜਿੰਦਾ ਕਾਰਤੂਸ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਵਕਤ ਦੀ ਵੱਡੀ ਖਬਰ ਦੇਖ ਸਕਦੇ ਹੋ, ਸਿੱਧੇ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੈਕਟਰ 39 ਥਾਣਾ ਪੁਲਿਸ ਨੂੰ ਵੱਡੀ ਕਾਰਵਾਈ ਕਰਦੇ ਹੋਏ ਦੋ ਮਾਮਲੇ 'ਚ ਇੱਕ ਨੂੰ ਡਰੱਗਸ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਹੈ ਤੇ ਦੂਜੇ ਨੂੰ ਅਵੈਧ ਅਸਲੇ ਦੇ ਨਾਲ ਗ੍ਰਿਫਤਾਰ ਕਰ ਲਿੱਤਾ। ਦੇਖ ਸਕਦੇ ਹੋ, ਇਸ ਵਕਤ ਤਸਵੀਰਾਂ ਸਿੱਧੇ ਦਿਖਾ ਰਹੇ ਹਾਂ ਤੇ ਇਹ ਮੁੰਡਾ ਜਿਹੜਾ ਅਵੈਧ ਅਸਲੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ, ਇਹ ਮੁੰਡਾ ਇਸ ਗੱਡੀ 'ਚ ਦੇਖ ਸਕਦੇ ਹੋ ਪੁਲਿਸ ਦੀ ਕਸਟਡੀ 'ਚ ਹੈ।
ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੋ ਮਾਮਲਿਆਂ 'ਚ ਵੱਡੀ ਕਾਰਵਾਈ ਕੀਤੀ ਗਈ ਹੈ ਸੈਕਟਰ 39 ਥਾਣਾ ਪੁਲਿਸ ਵੱਲੋਂ। ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਨੇ, ਦੇਖ ਸਕਦੇ ਹੋ ਐਕਸਕਲੂਸਿਵ ਜਿਹੜੀ ਤਸਵੀਰ ਹੈ। ਦੋ ਮਾਮਲੇ 'ਚ ਵੱਡੀ ਕਾਰਵਾਈ ਕੀਤੀ ਗਈ ਹੈ ਇਸ ਵਕਤ 39 ਥਾਣਾ ਪੁਲਿਸ ਵੱਲੋਂ। ਫਿਲਹਾਲ ਹੁਣ ਇਹਨਾਂ ਤੇ ਕਿੰਨੇ ਅਪਰਾਧਿਕ ਮਾਮਲੇ ਆ, ਜਿਹੜਾ ਅਵੈਧ ਅਸਲਾ ਹੈ ਉਹ ਕਿੱਥੋਂ ਲੈ ਕੇ ਆਇਆ ਸੀ, ਕੌਣ ਇਹਨੂੰ ਪ੍ਰੋਵਾਈਡ ਕਰਵਾ ਰਿਹਾ ਸੀ, ਕੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਇਹ ਹੁਣ ਪੁਲਿਸ ਦੇ ਤਫਤੀਸ਼ ਦੀ ਗੱਲ ਹੈ। ਤੇ ਡਰੱਗਸ ਤੇ ਵੀ ਜਿਹੜੀ ਹੁਣ ਬੰਦਾ ਇੱਕ ਅਵੈਧ ਡਰੱਗਸ ਦੇ ਨਾਲ ਪਕੜਿਆ ਗਿਆ, ਉਹਤੇ ਵੀ ਪੁਲਿਸ ਜਾਂਚ ਕਰ ਰਹੀ ਹੈ। ਫਿਲਹਾਲ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚ ਰਹੀਆਂ ਨੇ ਸੈਕਟਰ 38 ਤੋਂ, ਜਿੱਥੇ ਦੋ ਮਾਮਲਿਆਂ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, ਦੈਨਿਕ ਮੇਲ, chandigarh।